ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ 28, 29, 30 ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਆਖਰੀ 3 ਦਿਨ ਪੰਜਾਬ ਦੇ ਮੌਸਮ ਦੇ ਹਾਲਾਤਾਂ ਬਾਰੇ ਪ੍ਰੋਪਰ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਪੰਜਾਬ ਦੇ ਨੇੜੇ ਤੇੜੇ ਹੁਣ ਇੱਕ ਸਿਸਟਮ ਪਹੁੰਚ ਰਿਹਾ ਜੀ। ਤੁਸੀਂ ਦੇਖੋਗੇ ਤਾਂ ਸਿਸਟਮ ਜਿਹੜਾ ਪਹਾੜੀ ਖੇਤਰਾਂ ਵਿੱਚ ਵੀ ਆ ਚੁੱਕਿਆ, ਰਾਜਸਥਾਨ ਵਿੱਚ ਵੀ ਲਗਾਤਾਰ ਰਾਤ ਵਰਖਾ ਦੀ ਖਬਰਾਂ ਆਈਆਂ ਨੇ। ਤੁਸੀਂ ਸਾਡੇ ਫੇਸਬੁੱਕ ਪੇਜ 'ਤੇ ਦੇਖਿਆ ਹੋਵੇਗਾ ਕਿ ਲਗਾਤਾਰ ਵਰਖਾ ਰਾਜਸਥਾਨ 'ਚ ਹੋਈ ਹੈ ਅਤੇ ਉਹ ਵਰਖਾ ਹੁਣ ਹੌਲੀ ਹੌਲੀ ਹਰਿਆਣੇ ਵੱਲ ਕੂਚ ਕਰ ਰਹੀ ਹੈ। ਅਤੇ ਇਹ ਜਿਹੜਾ ਸਿਸਟਮ ਇੱਕ ਪਾਸੇ ਪੰਜਾਬ ਦੇ ਨੇੜੇ ਤੇੜੇ ਬਣਿਆ ਹੋਇਆ ਜੀ, ਇਹ ਇਲਾਕਾ ਚੰਡੀਗੜ੍ਹ, ਮੋਹਾਲੀ, ਖਰੜ, ਥੋੜ੍ਹਾ ਜਿਹਾ ਪਟਿਆਲਾ ਅਤੇ ਰੂਪਨਗਰ, ਫਤਿਹਗੜ੍ਹ ਸਾਹਿਬ, ਇਹਨਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਪੱਛਮੀ ਸਿਸਟਮ ਵੀ ਹੌਲੀ ਹੌਲੀ ਸਿਰ ਚੱਕ ਰਹੇ ਨੇ, ਜੋ ਕਿ ਆਉਂਦੇ ਦਿਨਾਂ ਵਿੱਚ ਪੰਜਾਬ ਨੂੰ ਪ੍ਰਭਾਵਿਤ ਕਰਨਗੇ। ਅੱਜ ਅਸੀਂ ਗੱਲ ਕਰਾਂਗੇ ਅੱਜ, ਕੱਲ੍ਹ ਅਤੇ ਪਰਸੋਂ ਦੇ ਮੌਸਮ ਦੀ। ਤਾਂ ਫਿਲਹਾਲ ਠੰਡ ਦੇ ਹਾਲਾਤ ਲਗਾਤਾਰ ਜਾਰੀ ਨੇ। ਤੜਕੇ ਸਵੇਰੇ ਠੰਡ ਦੇ ਨਾਲ ਨਾਲ ਧੁੰਦ ਵੀ ਪੰਜਾਬ ਦੇ ਉੱਪਰ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਚੈਨਲ 'ਤੇ ਅਗਰ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਜੋ ਮੌਸਮ ਦੀ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਮਿਲਦੀ ਰਹੇ। ਪੰਜਾਬ ਦਾ ਮੌਸਮ ਵੈਸੇ ਹੁਣ ਅੱਜ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਪਰ ਬਾਅਦ ਦੁਪਹਿਰ ਜਿਹੜਾ ਤਾਪਮਾਨ ਲਗਭਗ 23 ਤੋਂ 25 ਡਿਗਰੀ ਤੱਕ ਬਣਿਆ ਹੋਇਆ ਸੀ, ਹੁਣ ਉਹ ਘਟਦਾ ਹੋਇਆ ਨਜ਼ਰ ਆਵੇਗਾ। ਅੱਜ ਅੱਧਾ ਡਿਗਰੀ ਦੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ। ਪੰਜਾਬ ਦਾ ਜਿਹੜਾ ਤਾਪਮਾਨ ਹੈ ਹੁਣ ਉਹ 25 ਡਿਗਰੀ ਤੋਂ ਥੱਲੇ ਹੀ ਬਣਿਆ ਹੋਇਆ। ਤੜਕੇ ਸਵੇਰੇ ਦਾ ਤਾਪਮਾਨ ਜਿਹੜਾ ਉਹ 9 ਡਿਗਰੀ ਜਾਂ 9 ਡਿਗਰੀ ਤੋਂ ਥੱਲੇ ਹੈ। ਲਗਾਤਾਰ ਠੰਡ ਜਾਰੀ ਹੈ। ਲਗਭਗ ਆਉਂਦੀ 30 ਤਰੀਕ ਤੱਕ ਜਿਹੜਾ ਦਿਨ ਦਾ ਤਾਪਮਾਨ ਹੈ ਉਹ 22 ਡਿਗਰੀ ਤੋਂ ਥੱਲੇ ਆਉਣ ਦੀ ਉਮੀਦ ਬਣੀ ਹੋਈ ਹੈ, ਯਾਨੀ ਕਿ 2 ਤੋਂ 3 ਡਿਗਰੀ ਹੋਰ ਤਾਪਮਾਨ ਜਿਹੜਾ ਆਉਂਦੇ 2 ਤੋਂ 3 ਦਿਨਾਂ ਦੇ ਵਿੱਚ ਗਿਰ ਸਕਦਾ ਹੈ। ਲਗਾਤਾਰ ਹਵਾਵਾਂ ਜਿਹੜੀਆਂ ਨੇ ਉੱਤਰੀ ਪਾਸੇ ਤੋਂ ਚੱਲ ਰਹੀਆਂ ਨੇ, ਪਰ ਹਵਾਵਾਂ ਉੱਤਰ ਪਾਸੇ ਤੋਂ ਚੱਲਣ ਦੇ ਕਾਰਨ ਠੰਡੀਆਂ ਹਵਾਵਾਂ ਪੰਜਾਬ ਵਿੱਚ ਕੂਚ ਕਰ ਰਹੀਆਂ ਨੇ। ਹਵਾ ਫਿਲਹਾਲ ਖੁਸ਼ਕ ਹੈ, ਕਿਉਂਕਿ ਇੱਕ ਤਰੀਕੇ ਨਾਲ ਪੱਛਮੀ ਹਵਾ ਹੀ ਹੁੰਦੀ ਹੈ ਜਿਹੜੀ ਘੁੰਮ ਕੇ ਇਸ ਤਰੀਕੇ ਨਾਲ ਆਉਂਦੀ ਹੈ। ਅਗਰ ਤੁਹਾਨੂੰ ਦਿਖਾ ਸਕਾਂ ਤਾਂ ਪੱਛਮ ਦੀ ਹਵਾ ਜਿਹੜੀ ਇਸ ਤਰੀਕੇ ਨਾਲ ਘੁੰਮ ਕੇ ਐਵੇਂ ਚੱਲ ਰਹੀ ਹੈ। ਇਸ ਸਮੇਂ ਹਵਾ ਖੁਸ਼ਕ ਹੈ, ਇਹਦੇ ਵਿੱਚ ਕੋਈ ਨਮੀ ਨਹੀਂ ਹੈ, ਜਿਸ ਦੇ ਨਾਲ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਬਣ ਰਹੀ ਹੈ। ਆਉਂਦੇ ਦਿਨਾਂ ਦੇ ਵਿੱਚ ਜਿਹੜੇ ਪੱਛਮੀ ਸਿਸਟਮ ਨੇ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਪੱਛਮੀ ਸਿਸਟਮ ਲਗਾਤਾਰ ਐਕਟੀਵੇਟ ਹੋ ਰਹੇ ਨੇ। ਅਰਬ ਸਾਗਰ ਵਿੱਚ ਇੱਕ ਦੋ ਸਿਸਟਮ ਬਣ ਰਹੇ ਨੇ ਜਿਹੜੇ ਇਸ ਤਰੀਕੇ ਨਾਲ ਪੰਜਾਬ ਵੱਲ ਕੂਚ ਕਰਦੇ ਹੋਏ ਨਜ਼ਰ ਆਉਣਗੇ 5 ਤੋਂ ਲੈ ਕੇ 8-9 ਦਸੰਬਰ ਦੇ ਵਿਚਕਾਰ। ਅੱਜ ਅਗਰ ਮੇਨ ਤੌਰ 'ਤੇ ਗੱਲ ਕੀਤੀ ਜਾਵੇ, ਧੁੰਦ ਥੋੜ੍ਹੀ ਜਿਹੀ ਵਧੀ ਵੀ ਹੈ ਬਹੁਤ ਸਾਰੇ ਇਲਾਕਿਆਂ ਦੇ, ਥੋੜ੍ਹੇ ਇਲਾਕੇ ਵਿੱਚ ਘਟੀ ਵੀ ਹੈ, ਪਰ ਜਿਹੜੀ ਧੁੰਦ ਅਸਲ ਦੇਖਣ ਨੂੰ ਮਿਲੂਗੀ ਤੁਹਾਨੂੰ 15 ਦਸੰਬਰ ਤੋਂ ਬਾਅਦ ਹੀ ਨਜ਼ਰ ਆਵੇਗੀ। ਆ 3 ਦਿਨਾਂ ਦੀ ਗੱਲ ਕਰੀਏ, ਅੱਜ, ਕੱਲ੍ਹ ਅਤੇ ਪਰਸੋਂ, 28, 29 ਅਤੇ 30 ਨਵੰਬਰ ਦੀ, ਤਾਂ ਮੌਸਮ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਠੰਡ ਵਧਣੀ ਹੋਰ ਜਾਰੀ ਰਹੇਗੀ। ਤਰੇਲ ਅਤੇ ਓਸ ਦੇ ਵਿੱਚ ਵਾਧਾ ਹੋ ਰਿਹਾ, ਧੁੰਦ ਦੇ ਵਿੱਚ ਵਾਧਾ ਹੋਵੇਗਾ। ਤੜਕੇ ਤੜਕੇ ਜਿਹੜੀ ਧੁੰਦ ਹੈ, ਹੁਣ ਜਿਹੜੇ ਨੌਕਰੀ ਪੇਸ਼ੇ ਵਾਲੇ ਲੋਕ ਨੇ ਉਹਨਾਂ ਨੂੰ ਪਤਾ ਹੈ ਕਿ ਧੁੰਦ ਕਾਫੀ ਜ਼ਿਆਦਾ ਵੱਧ ਰਹੀ ਹੈ। ਅਤੇ ਬਾਕੀ ਇਸ ਤੋਂ ਇਲਾਵਾ ਕੋਈ ਵੱਡੀ ਅਪਡੇਟ ਫਿਲਹਾਲ ਨਹੀਂ ਹੈ। ਅਗਰ ਕੋਈ ਹੋਰ ਅਪਡੇਟ ਆਉਂਦੀ ਹੈ ਤਾਂ ਉਹ ਜਾਣਕਾਰੀ ਤੁਹਾਡੇ ਤੱਕ ਅਗਲੀ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਜਲਦ, ਧੰਨਵਾਦ ਜੀ।